ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਸਾਰਿਆਂ ਨੂੰ ਨਵੇਂ ਤੋਂ ਨਵੇਂ ਬਿਲਕੁਲ ਲੇਟੈਸਟ ਆਰਟੀਕਲ ਚਾਹੀਦੇ ਹੁੰਦੇ ਆ ਪਾਉਣ ਨੂੰ। ਤੇ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਸੂਟ ਕਢਾਈਆਂ ਵਾਲੇ, ਹੈਂਡ ਵਰਕ, ਮਸ਼ੀਨੀ ਵਰਕ, ਆਰੀ, ਦਬਕਾ, ਗੋਟਾ, ਮਤਲਬ ਐਵਰੀਥਿੰਗ ਸਾਡੇ ਕੋਲ ਹਰੇਕ ਮਟੀਰੀਅਲ ਤਿਆਰ ਹੁੰਦਾ ਹੈ। ਸੋ ਉਹਨਾਂ ਚੀਜ਼ਾਂ ਨੂੰ ਮਤਲਬ ਧਿਆਨ 'ਚ ਰੱਖਦੇ ਹੋਏ ਮੈਂ ਹੁਣ ਕਾਫੀ ਸਟੱਫ ਪਲੇਨ ਲੈ ਕੇ ਆਈ ਹੂੰ, ਕਾਫੀ ਕਲਰਸ ਹੈ। ਸੋ ਤੁਸੀਂ ਵੀ ਜਿੱਦਾਂ ਆਪਣੀ ਚੋਇਸ ਦਾ ਕੋਈ ਸੂਟ ਤਿਆਰ ਕਰਾਉਣਾ ਹੋਵੇ ਤਾਂ ਇਹਨਾਂ ਕਲਰਾਂ 'ਚੋਂ ਤੁਸੀਂ ਸਕਰੀਨਸ਼ਾਟ ਮਾਰ ਕੇ ਆਪਣਾ ਕਲਰ ਵੀ ਚੂਜ਼ ਕਰ ਸਕਦੇ ਹੋ ਤੇ ਸਾਨੂੰ ਵੀ ਭੇਜ ਸਕਦੇ ਹੋ ਤਾਂ ਕਿ ਅਸੀਂ ਉਹਦੇ ਤੇ ਹੀ ਤੁਹਾਡਾ ਸੂਟ ਰੈਡੀ ਕਰਾ ਸਕੀਏ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਸਭ ਤੋਂ ਪਹਿਲੇ ਨੰਬਰ ਤੇ ਹੈ, ਇਹ ਹੈ ਜੀ ਪਾਣੀ ਗੋਲਡ, ਜਿਸ ਦਾ ਕਿ ਬਹੁਤ ਹੀ ਟ੍ਰੈਂਡ ਹੈ। ਪਾਣੀ ਗੋਲਡ, ਪਾਣੀ ਗੋਲਡ ਦੀ ਹੁਣੇ ਜੋ ਆਪਾਂ ਮਤਲਬ ਪਹਿਲੀ ਵੀਡੀਓ ਪਾਈ ਸੀ, ਉਹਦੇ 'ਚ ਪਾਣੀ ਗੋਲਡ ਦੀ ਡਰੈਸ ਪਾਈ ਸੀ ਤੇ ਜੋ ਕਿ ਹੁਣ ਵੀ ਆਪਾਂ ਕੋਲ ਡੰਮੀ ਤੇ ਡਿਸਪਲੇ ਹੈ। ਮੈਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੀ ਆ। ਮੂੰਹ ਘੁਮਾ ਲੈ, ਮੂੰਹ ਘੁਮਾ ਲੈ, ਘੁੰਮ ਜਾਏਗੀ। ਜਿੱਦਾਂ ਕਿ ਇਹ ਡਰੈਸ ਹੈ, ਇਹ ਡਰੈਸ ਪਾਣੀ ਗੋਲਡ ਹੈ, ਤਾਂ ਪਾਣੀ ਗੋਲਡ ਤੇ ਜਿਵੇਂ ਤੁਸੀਂ ਆਪਣਾ ਕੰਮ ਵੀ ਕਰਾਉਂਦੇ ਆ, ਜਿਵੇਂ ਆਪਣਾ ਕੰਮ ਵੀ ਕਰਾਉਂਦੇ ਆ, ਉਹ ਵੀ ਬਹੁਤ ਸੋਹਣਾ ਲੱਗਦਾ। ਤੇ ਉੱਦਾਂ ਹੀ ਇਹ ਚੀਜ਼ ਵੀ ਐਵੇਂ ਹੀ ਹੈ ਪਾਣੀ ਗੋਲਡ ਤੇ, ਜਿਵੇਂ ਤੁਸੀਂ ਮਹਿਰੂਨ ਹੋ ਗਿਆ, ਬੋਟਲ ਗ੍ਰੀਨ ਹੋ ਗਿਆ, ਚੈਰੀ ਕਲਰ ਹੋ ਗਿਆ, ਜਰੀ ਦੇ ਗੋਟੇ ਦੇ ਨਾਲ ਆਪਾਂ ਕੰਮ ਕਰਾਉਂਦੇ ਆ ਤਾਂ ਬਹੁਤ ਬੈਸਟ ਬੈਸਟ ਚੀਜ਼ ਲੱਗਦੀ ਹੈ। ਤੇ ਨੈਕਸਟ ਆ ਗਿਆ ਜੀ, ਇਹ ਕਲਰ ਹੈ, ਇਹ ਮਜੰਟਾ ਤੇ ਚੈਰੀ ਦੀ ਮਿਕਸ ਟੋਨ ਹੈ। ਜਦੋਂ ਆਪਾਂ ਚੱਕ ਕੇ ਇੱਦਾਂ ਦੇਖਦੇ ਹਾਂ ਤਾਂ ਮਜੰਟਾ ਲੱਗਦਾ, ਇੱਦਾਂ ਕਰਦੇ ਹਾਂ ਤਾਂ ਚੈਰੀ ਕਲਰ ਹੈ। ਇਹਦੇ ਤੇ ਵੀ ਗੋਲਡਨ ਕਲਰ ਬਹੁਤ ਹੀ ਜੱਚ ਕੇ ਆਉਂਦਾ ਹੈ ਜੀ, ਜਰੀ ਦਾ ਕੰਮ ਗੋਟੇ ਦਾ ਬਹੁਤ ਸੋਹਣਾ ਲੱਗਦਾ ਹੈ। ਚਾਹੇ ਤੁਸੀਂ ਮਸ਼ੀਨੀ ਵਰਕ ਕਰਾ ਲਓ ਤਾਂ ਵੀ ਬਹੁਤ ਸੋਹਣਾ ਲੱਗਣਾ ਇਹ ਸੂਟ। ਇਸ ਤੋਂ ਬਾਅਦ ਆ ਗਿਆ ਜੀ ਇਹ ਕਲਰ, ਇਹ ਆ ਗਿਆ ਸ਼ਾਹੀ ਗ੍ਰੀਨ ਕਲਰ। ਇਹ ਗ੍ਰੀਨ ਜੋ ਹੈਗਾ, ਇਹਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ। ਇਹਦੇ ਤੇ ਤੁਸੀਂ ਜਿਵੇਂ ਆਰੀ ਦੇ ਕੰਮ ਕਰਵਾ ਕੇ ਹਲਕਾ ਹਲਕਾ ਦਬਕਾ ਮੋਤੀ ਦੀ ਟੱਚਿੰਗ ਦਿੰਦੇ ਹੋ ਤਾਂ ਅੱਛੀਆਂ ਡਰੈਸਾਂ ਤਿਆਰ ਹੁੰਦੀਆਂ। ਇਹਦੇ ਨਾਲ ਅਸੀਂ ਹੁਣੇ ਥੋੜ੍ਹੇ ਦਿਨ ਹੋਏ ਮੈਚਿੰਗ ਕਰਕੇ ਖੀਨ ਖਾਬ ਦੀਆਂ ਸ਼ਰਟਾਂ ਦੇ ਨਾਲ ਇਹ ਬਾਟਮ ਤਿਆਰ ਕਰਕੇ ਤੇ ਘੱਗਰੇ ਤਿਆਰ ਕਰਕੇ ਦਿੱਤੇ ਹੈ। ਤੇ ਨੈਕਸਟ ਆ ਗਿਆ ਜੀ, ਇਹ ਆ ਗਈ ਕਰੇਬ।
ਇਹ ਕਰੇਪ ਦਾ ਹੈਗਾ ਜੀ, ਡਾਰਕ ਮਜੰਟਾ ਕਲਰ ਹੈ। ਉਹ ਤੋਂ ਬਾਅਦ ਸ਼ਿਮਰ ਦਾ ਪੈਰਟ ਕਲਰ ਆ ਗਿਆ। ਉਹ ਤੋਂ ਬਾਅਦ ਬਰਬਰੀ ਦਾ ਆ ਗਿਆ ਜੀ, ਬਰਬਰੀ ਸਿਲਕ। ਤੇ ਫਿਰ ਆ ਗਈ ਆਪਾਂ ਕੋਲ ਕਰੇਬ, ਤੇ ਫਿਰ ਇਹ ਕਰੇਬ ਆ ਗਈ। ਇਹ ਵੀ ਕਰੇਬ ਦਾ ਪੈਰਟ ਕਲਰ ਹੈ। ਪੈਰਟ ਕਲਰ ਹੋ ਗਿਆ, ਲੈਵੈਂਡਰ ਹੋ ਗਿਆ, ਇਹਨਾਂ ਦਾ ਟ੍ਰੈਂਡ ਕਦੇ ਵੀ ਨਹੀਂ ਜਾਂਦਾ, ਕਿਉਂਕਿ ਇਹ ਕਲਰ ਇਦਾਂ ਦੇ ਆ, ਸਦਾ ਬਹਾਰ ਚੀਜ਼ ਹੈ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਪਾਓ। ਇਹਨਾਂ ਤੇ ਹਲਕੇ ਹਲਕੇ ਮਸ਼ੀਨੀ ਕੰਮ ਕਰਾ ਕੇ ਤੁਸੀਂ ਨਾਰਮਲੀ ਸੂਟ ਮਤਲਬ 3000 3500 ਚ ਰੈਡੀ ਕਰਾ ਸਕਦੇ ਹੋ। ਆਪਾਂ ਵਿਦ ਦੁਪੱਟਾ ਤੁਹਾਨੂੰ ਡਾਈ ਕਰਾ ਕੇ ਸੂਟ 3000 3500 ਚ ਰੈਡੀ ਕਰਕੇ ਦਵਾਂਗੇ ਜੀ। ਉਹ ਤੋਂ ਨੈਕਸਟ ਆ ਗਈ ਜੀ ਖਾਦੀ। ਇਹ ਖਾਦੀ ਦਾ ਪੀਸ ਹੈ ਜੀ, ਇਹ ਖਾਦੀ ਸਿਲਕ ਹੈ। ਇੱਕ ਇਹ ਆ ਗਈ ਜੀ ਰਸ਼ੀਅਨ ਕਰੇਬ ਹੈ। ਰਸ਼ੀਅਨ ਕਰੇਬ ਕੀ ਫਿਟਿੰਗ ਵੀ ਬਹੁਤ ਸੋਹਣੀ ਆਂਦੀ ਹੈ। ਤੇ ਨੈਕਸਟ ਇਹਦੀ ਕਿਆ ਬੈਨੀਫਿਟ ਹੈ ਆਪਾਂ ਨੂੰ, ਇਹ ਕਦੇ ਵੀ ਛਿੱਜਦਾ ਨਹੀਂ ਹੈਗਾ, ਜਿਵੇਂ ਮਿਲਡਾਈਨ ਤੋਂ ਰੈਡੀ ਹੋ ਕੇ ਆਉਂਦਾ। ਇਹਦੇ ਕਾਫੀ ਕਲਰ ਹੈਗੇ ਆ, ਜੇ ਤੁਸੀਂ ਚਾਹੋ ਆਪਾਂ ਉਹ ਵੀ ਮਤਲਬ ਤੁਹਾਨੂੰ ਵੀ ਦੇ ਸਕਦੇ ਆ। ਨੈਕਸਟ ਇਹ ਕਾਟਨ ਆ ਗਈ ਜੀ, ਤੇ ਫਿਰ ਆਪਾਂ ਬੇਬੀ ਪਿੰਕ ਕਲਰ ਹੈ ਕਰੇਬ ਦਾ, ਇਹ ਸ਼ਿਮਰ ਆ ਗਈ, ਤੇ ਫਿਰ ਰੈੱਡ ਹੈ, ਇਹ ਡੁਪਿਨ ਸਿਲਕ ਹੈ। ਇਹ ਸਾਰੇ ਹੀ ਜਿਵੇਂ ਸੂਟ ਆਏ ਆ, ਤੁਸੀਂ ਇੱਕ ਵਾਰ ਰਿਪੀਟ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਹੈ। ਤੇ ਇਹਨਾਂ ਤੇ ਜਿਵੇਂ ਤੁਸੀਂ ਵਿਆਹਾਂ ਦੇ ਰਿਲੇਟਡ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਬੜੇ ਵੀ ਬਹੁਤ ਸੋਹਣੇ ਲੱਗਣਗੇ, ਹਨਾ। ਤੇ ਜਿਵੇਂ ਹੁਣ ਹਲਕੇ ਫੁਲਕੇ ਸੂਟ ਬੰਦਾ ਕਹਿੰਦਾ ਹੈ ਵੀ ਜ਼ਿਆਦਾ ਭਾਰਾ ਨਹੀਂ ਚਾਹੀਦਾ, ਤੇ ਮੈਂ ਇੱਕੋ ਸੁਜੈਸਟ ਕਰੂੰਗੀ, ਇਹਨਾਂ ਇਸੀ ਕੱਪੜੇ ਤੇ ਬਣਵਾਓ, ਸਦਾ ਬਹਾਰ ਹੈ, ਜਿਵੇਂ ਮਰਜ਼ੀ ਤੁਸੀਂ ਹੰਢਾ ਸਕਦੇ ਹੋ, ਹਨਾ। ਸੋ ਮੈਂ ਲਾਸਟ ਰਿਕੁਐਸਟ ਇਹੀ ਕਰੂੰਗੀ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਫੋਲੋ ਲਾਈਕ ਕਰਨਾ ਨਾ ਭੁੱਲੋ। ਜਿੱਥੇ ਤੁਹਾਨੂੰ ਕਿਤੇ ਕਮੀ ਲੱਗਦੀ ਹੈ ਤਾਂ ਸਾਨੂੰ ਮੈਸੇਜ ਪਾ ਕੇ ਤੁਸੀਂ ਉਹਦੇ ਰਿਲੇਟਿਡ ਅਗਰ ਕੁਝ ਕਹਿਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਡੇ ਮੈਸੇਜ ਦਾ ਜ਼ਰੂਰ ਰਿਪਲਾਈ ਕਰਾਂਗੇ ਜੀ। Okay, thank you.